ਸਿਰ ਉੱਤੇ ਦਸਤਾਰ ਸਜਾਈ, ਲੱਗਦਾ ਈ ਬਹੁਤ ਪਿਆਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਸੱਚੇ ਬੋਲ ਪੁਗਾਏ ਪੁੱਤਰਾ, ਮਾਂ ਦੀ ਕੁੱਖੋਂ ਹੀ ਆ ਗਏ ਪੁੱਤਰਾ। ਸੱਚੇ ਬੋਲ ਪੁਗਾਏ ਪੁੱਤਰਾ, ਮਾਂ ਦੀ ਕੁੱਖੋਂ ਹੀ ਆ ਗਏ ਪੁੱਤਰਾ। ਲੱਖ ਲੱਖ ਮਿਲਣੇ ਵਧਾਈਆਂ ਮਾਂ ਨੂੰ, ਲੱਖ ਲੱਖ ਮਿਲਣੇ ਵਧਾਈਆਂ ਮਾਂ ਨੂੰ, ਪੁਨਰ ਜਨਮ ਸ਼ੁਭ ਤੇਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਸਾਰੇ ਜੱਗ ਵਿੱਚ ਬੋਲ ਗੂੰਜਦੇ, ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਸਾਰੇ ਮੁਲਕ 'ਚ Song ਗੂੰਜਦੇ, ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਸੁਪਰ ਸਟਾਰ ਤੂੰ ਪੁੱਤ ਵਾ ਜੱਟ ਦਾ, ਸੁਪਰ ਸਟਾਰ ਤੂੰ ਪੁੱਤ ਜੱਟ ਦਾ, ਮਾਪਿਆਂ ਅੱਖ ਦਾ ਤਾਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਮਾਂ ਦਾ ਪੁੱਤ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸਿੱਧੂ ਮੂਸੇ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਸੱਚੇ ਬੋਲ ਪੁਗਾਏ ਪੁੱਤਰਾ, ਮਾਂ ਦੀ ਕੁੱਖੋਂ ਹੀ ਆ ਗਏ ਪੁੱਤਰਾ। ਸੱਚੇ ਬੋਲ ਪੁਗਾਏ ਪੁੱਤਰਾ, ਮਾਂ ਦੀ ਕੁੱਖੋਂ ਹੀ ਆ ਗਏ ਪੁੱਤਰਾ। ਲੱਖ ਲੱਖ ਮਿਲਣੇ ਵਧਾਈਆਂ ਮਾਂ ਨੂੰ, ਲੱਖ ਲੱਖ ਮਿਲਣੇ ਵਧਾਈਆਂ ਮਾਂ ਨੂੰ, ਪੁਨਰ ਜਨਮ ਸ਼ੁਭ ਤੇਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਸਾਰੇ ਜੱਗ ਵਿੱਚ ਬੋਲ ਗੂੰਜਦੇ, ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਸਾਰੇ ਮੁਲਕ 'ਚ Song ਗੂੰਜਦੇ, ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਸੁਪਰ ਸਟਾਰ ਤੂੰ ਪੁੱਤ ਵਾ ਜੱਟ ਦਾ, ਸੁਪਰ ਸਟਾਰ ਤੂੰ ਪੁੱਤ ਜੱਟ ਦਾ, ਮਾਪਿਆਂ ਅੱਖ ਦਾ ਤਾਰਾ।
ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੋਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਮਾਂ ਦਾ ਪੁੱਤ ਲੋਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸਿੱਧੂ ਮੂਸੇ ਆ ਗਿਆ।